ਤਾਂ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਦਾ ਮੇਲ ਕਾਫ ਦਿਖਾਉਣਾ ਜਿਹੜਾ ਸੇਲ ਆ, ਤੇ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਪਿੰਡ ਮੂਲੋਵਾਲ, ਨਾਮ ਮੁਖਤਿਆਰ ਸਿੰਘ, ਸੰਗਰੂਰ, ਨੇੜੇ ਧੂਰੀ।
ਜ਼ਿਲ੍ਹਾ ਆਪਣਾ ਪੈ ਗਿਆ? ਜ਼ਿਲ੍ਹਾ ਸੰਗਰੂਰ ਪੈ ਗਿਆ। ਤੇ ਮੋਬਾਈਲ ਨੰਬਰ? ਨੇੜੇ ਧੂਰੀ। ਮੋਬਾਈਲ ਨੰਬਰ ਆਪਣਾ?
94635 09643,
94635 09643।
09643।
ਜਿਹੜਾ ਆਪਾਂ ਇਸ ਤਰ੍ਹਾਂ ਕੱਟਾ ਦੇਖੀ ਜਾਂਦੇ, ਇਹ ਕਿਹੜੇ ਸਾਹਣ ਦਾ ਬੱਚਾ ਇਹ?
ਇਹ ਨਵਾਬ ਦਾ ਬੱਚਾ ਹੈਗਾ, ਦੋਨੇ ਨਵਾਬ ਦੇ ਆ।
ਠੀਕ ਆ, ਦੋਨੇ ਨਵਾਬ ਦੇ ਆ।
ਹਾਂ, ਇਹਦੀ ਮਾਂ ਖਲੀ ਦੀ ਆ।
ਠੀਕ ਆ, ਮਾਂ ਵੀ ਆਪਣੇ ਘਰੇ ਖੜੀ ਆ ਬਕਾਇਦਾ। ਪਹਿਲਾਂ ਆਪਾਂ ਇਹਦੀ ਮਾਂ ਬਾਰੇ ਚਾਨਣਾ ਪਾ ਦਈਏ ਤੇ ਖਲੀ ਸਾਹਣ ਦੀ ਇਹਦੀ ਮਾਂ ਆ ਗਈ ਹਨਾ?
ਹਾਂਜੀ।
ਕਿੰਨੀ ਕੁ ਮੰਨ ਕੇ ਚਲੋ ਕਿਹੜਾ ਸੂਆ ਹੁਣ ਸੂਈ ਵੀ ਹੈ?
ਇਹ ਵੀਰੇ ਦੂਜੇ ਸੂਏ ਸੂਈ ਆ।
ਠੀਕ ਹੈ, ਕਿੰਨਾ ਕੁ ਦੁੱਧ ਪਾਤਾ ਇਹਨੇ ਪਹਿਲੇ ਸੂਏ?
ਪਹਿਲੇ ਸੂਏ ਵੀਰੇ 18 ਲੀਟਰ ਪਾ ਗਈ।
ਠੀਕ ਹੈ।
ਤੇ ਆ ਮਿਲਕ ਵੇਨ ਵੀ ਇਹਦੇ ਦਿਖ ਰਹੀਆਂ ਨੇ ਨੀਚੇ।
ਠੀਕ ਹੈ, ਮਤਲਬ ਚੰਗੇ ਦੁੱਧ ਲੈਣ ਵਾਲੀ ਖਲੀ ਦੀ ਝੋਟੀ ਹੈ ਇਹ।
ਹਾਂ,
ਹੁਣ ਕੈ ਕੁ ਮਹੀਨੇ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਵੀਰੇ ਹੋ ਗਏ 6.5 ਮਹੀਨਿਆਂ ਦੀ ਗੱਭਣ ਹੈ।
ਕਿੰਨਾ ਦੁੱਧ ਪਾਤਾ ਐਤਕੀ ਇਹਨੇ?
ਤੇ ਐਤਕੀ ਬਾਗੀ ਦੀ ਵੀਰੇ 20 ਦੇ ਲਵੇ।
ਠੀਕ ਹੈ, 20 ਕਿਲੋ ਤੱਕ ਦੁੱਧ ਇਹਦਾ ਝੋਲਿਆ ਆਪਾਂ।
ਹਾਂ, ਥੋੜੀ ਬਿਮਾਰ ਹੋ ਗਈ ਸੀ, ਉਹਦੇ ਕਰਕੇ ਉਹ ਹੋ ਗਈ ਸੀ, ਨਹੀਂ ਇਹਨੇ 20 22 ਤੇ ਵੀ ਚਲਾ ਜਾਣਾ।
ਠੀਕ, ਮੰਨ ਲਾ ਜਿਵੇਂ ਖਲੀ ਵਾਲੀ ਲੈਣ ਆਏ ਨੇ, ਸਵਾਦ ਲਿਆ ਤਾਂ ਆਪਾਂ ਨੂੰ ਜਮਾਂ, ਪਰ ਪਾ ਦਿੰਦੀ ਹੈ ਬੱਚਾ ਮੇਲ ਕਾਫੀ ਇਹ।
ਹਾਂ, ਦੋ ਬੱਚੇ ਮੇਰੀ ਪਾ ਗਈ।
ਦੋਨੇ ਮੇਲ ਕਾਫੀ।
ਇਹ ਉਹ ਛੋਟਾ ਧਨੌਲੇ ਤੋਂ ਜਿੱਤਿਆ ਹੋਇਆ।
ਕਿਹੜੇ ਨੰਬਰ ਤੇ ਆਇਆ ਸੀ ਐਤਕੀ?
ਇਹ 7 ਪੋਜੀਸ਼ਨ ਤੇ ਆਇਆ ਹੋਇਆ।
ਮਤਲਬ ਕਾਫੀ ਕੱਟਿਆਂ ਦੇ ਵਿੱਚੋਂ ਇਹ ਕੱਟਾ ਲਗਭਗ ਹੋਊ ਫਿਰ 7-8 ਮਹੀਨਿਆਂ ਦਾ।
ਹਾਂ ਹਾਂ ਹਾਂ,
ਠੀਕ ਹੈ, ਇਹ ਆਪਾਂ ਸੇਲ ਕਿਹੜਾ ਕਰਨਾ ਫਿਰ ਇਹਨਾਂ ਚੋਂ?
ਇਹਨਾਂ ਚੋਂ ਉਹ ਕਰਨਾਗਾ।
ਠੀਕ ਆ, ਵੱਡਾ ਕੱਟਾ, ਉਹ ਵੀ ਨਵਾਬ ਦਾ ਤੇ ਇਹ ਵੀ ਨਵਾਬ ਦਾ। ਤੇ ਉਹਦੀ ਉਮਰ ਹੋ ਗਈ ਮੇਰੇ ਹਿਸਾਬ ਨਾਲ 19-20 ਮਹੀਨੇ ਉਮਰ ਇਹ ਹੋਣੀ ਆ ਹਨਾ?
ਓਏ, ਇਹਦੀ ਹੋ ਗਈ ਵੀਰੇ ਜੂਨ ਦਾ ਜਨਮ ਆ, 5 ਜੂਨ ਦਾ, ਪੂਰੇ 2 ਮਹੀਨੇ ਰਹਿੰਦੇ ਆ 2 ਸਾਲ ਚ।
2 ਸਾਲ ਤੋਂ 22 ਮਹੀਨੇ ਏਜ ਹੈਗੀ ਆ ਇਹਦੀ।
ਹਾਂ, 22 ਮਹੀਨੇ।
ਤੇ ਦੰਦ ਇਹਨੇ ਹਾਲੇ ਤੋੜਿਆ ਕੋਈ ਨਹੀਂ?
ਕੋਈ ਤੋੜਿਆ ਨਹੀਂ।
ਠੀਕ ਹੈ, ਟੈਸਟੀਕਲ ਵਗੈਰਾ ਸਾਫ਼ ਆ ਜਮਾ?
ਹਾਂ, ਸਾਫ ਆ ਬਿਲਕੁਲ।
ਸੋ ਟੈਸਟੀਕਲ ਵਗੈਰਾ ਦੇਖੋ ਜਮਾ ਸਾਫ਼ ਆ, ਪੱਧਰੇ ਟੈਸਟੀਕਲ। ਤੇ ਟੇਲ ਫਿਰ ਇਹਦੀ ਵਾਈਟ ਹੈਗੀ ਮਾੜੀ ਜੀ ਥੱਲੋਂ?
ਥੋੜੀ ਜਿਹੀ ਮਾਮੂਲੀ ਜੀ।
ਮਾਮੂਲੀ। ਇਹ ਤਾਂ ਨਹੀਂ ਕਿਸੇ ਕੰਪੀਟੀਸ਼ਨ 'ਚ ਪਾਇਆ ਆਪਾਂ?
ਨਹੀਂ, ਇਹ ਨਹੀਂ ਪਾਇਆ।
ਤੇ ਅੱਛਾ, ਜਿਹੜਾ ਨਵਾਬ ਦੀ ਗੱਲ ਕਰਦੇ, ਸ਼ੋਰ ਇਸ ਗੱਲ ਦਾ ਵੀ ਨਵਾਬ ਦਾ ਇਹ?
ਇਹ ਹਾਂ, ਆਪਣੇ ਨਾਲ ਸਟਰਾ ਵੀ ਪਿਆ।
ਦੋਨੇ ਸਟਰਾਜ ਦੇ ਸਾਂਭੇ ਬੈਠੇ।
ਇਸ ਦੇ ਵੀ ਸਟਰਾ ਪਏ ਨੇ ਤੇ ਇਸ ਦੇ ਵੀ, ਜਿਹੜੇ ਪਹਿਲਾਂ ਵਾਲੀ ਪ੍ਰਿੰਟਿੰਗ ਵਾਲੇ ਤੇ ਉਹ ਵੀ ਪਏ ਨੇ ਤੇ ਹੁਣ ਵਾਲੇ ਵੀ ਦੋਨੋਂ, ਇਸ ਦੇ ਵੀ ਤੇ ਇਸ ਦੇ ਵੀ।
ਠੀਕ ਹੈ, ਇਹਦੀ ਮਾਂ ਆ ਗਈ ਖਲੀ ਲੈਣ ਦੀ।
ਹਾਂ,
ਮੰਨ ਕੇ ਚੱਲੀਏ ਵੀ 20 ਕਿਲੋ ਵਾਲੀ ਮੈਂਹ ਦਾ ਕੱਟਾ ਇਹ।
ਇਹ ਟੀਕਿਆਂ ਦੇ ਵਿੱਚੋਂ 7ਵੀਂ ਪੀੜ੍ਹੀ ਦੇ ਨੇ।
ਠੀਕ ਹੈ,
ਇਹਨਾਂ ਦੀ ਮੇਰੇ ਲਵੇ 7ਵੀਂ ਪੀੜ੍ਹੀ ਦੇ ਰਿਕਾਰਡ ਪਏ ਆ ਗਏ ਇਹਦੇ ਸਾਰੇ।
ਠੀਕ ਹੈ,
ਉਹਨਾਂ ਦੇ ਜਿਹੜੇ ਪਿੱਛੇ ਉਹਦੇ ਮਦਰ ਸੀ, ਉਹ ABS ਚੋਂ ਆਈਆਂ ਹੋਈਆਂ ਨੇ।
ਠੀਕ ਹੈ। ਮੰਨ ਲਾ ਚੰਗਾ ਕਈ ਪੀੜ੍ਹੀਆਂ ਤੋਂ ਚੱਲਦੇ ਚੱਲਦੇ ਆਪਣੇ ਘਰੇ ਸਾਹ ਗੱਲ ਕਰ ਰਹੇ ਨੇ, ਕਰਮਾਂ ਨੇ ਕੱਟੇ ਦੇਤੇ।
ਇਕੱਠੇ ਦੇ ਤੇ ਇਕੱਠੇ ਵੀ
ਕੱਟੇ ਫਿਰ ਆਪਾਂ ਘਰੇ ਥਾਂ ਦੀ ਤੱਕੀ ਕਰਕੇ ਆਪਾਂ ਰੱਖ ਨਹੀਂ ਸਕਦੇ ਹਨਾ?
ਜ਼ਿਆਦਾ ਨਹੀਂ ਰੱਖ ਸਕਦੇ। ਪਹਿਲਾਂ ਮੈਂ ਉਹਦੀ ਇੱਕ ਉਹ ਸੀਗੀ ਆਪਣੀ ਡਿਸਟ੍ਰਿਕਟ ਵਾਈਜ਼ ਉਹਦੀ ਜਿੱਤੀ ਆ ਮਸਤੂਆਣਾ ਸਾਹਿਬ ਤੋਂ ਆਪਣੀ, ਉਹ ਭੈਣ ਨੂੰ ਦੇਤੀ ਸੀਗੀ, ਉਹ ਨੱਤਾਂ ਪਿੰਡ ਦੇ ਵਿੱਚ ਆਈ।
ਠੀਕ ਹੈ, ਠੀਕ ਹੈ। ਮੰਨ ਕੇ ਚੱਲੀਏ ਵੀ 2-3 ਮਹੀਨਿਆਂ ਨੂੰ ਕ੍ਰੋਸਿੰਗ ਦੇਣ ਵਾਲਾ ਕੱਟਾ ਇਹ।
ਹਾਂ, ਕ੍ਰੋਸਿੰਗ ਦਾ ਹੁਣ ਵੀ ਕਰ ਦੂਗਾ, ਹੁਣ ਵੀ ਉਹ ਕਰਦਾ ਹੈ।
ਠੀਕ ਹੈ, ਮੱਝ ਕ੍ਰਾਸ ਕਰਾਈ ਤਾਂ ਨਹੀਂ ਕੋਈ ਹਲੇ?
ਨਹੀਂ ਨਹੀਂ, ਉਹ ਆਪਾਂ ਬੱਚੇ ਕਰਕੇ ਉਹ ਨਹੀਂ ਕੀਤਾ ਹੈਗਾ।
ਤੇ ਬਾਕੀ ਪਿੱਠ ਪੁੱਠ ਦੀ ਬਣਤਰ ਰਾਜੀ ਰੂਜੀ ਬਹੁਤ ਆ, ਕੱਦ ਕਾਠ ਹਨਾ?
ਹਾਂ,
ਥੋੜਾ ਹਨੇਰਾ ਹੋ ਗਿਆ ਵੀਡੀਓ ਵਿੱਚ ਥੋੜਾ, ਤੇ ਪਰ ਕੱਟਾ ਚੀਜ਼ ਆ ਕਰੈਕਟਰ ਤੇ।
ਮੈਂ ਲਾਈਟ ਲਾਈ।
ਇਹਦੇ ਫਿਰ ਮੁੱਲ ਵਾਲੀ ਆਪਾਂ ਕੀ ਰੱਖਣਾ ਹੈਗਾ ਤੇ ਰੇਟ ਫਿਰ ਆਪਾਂ ਫੋਨ ਤੇ ਰੱਖਿਆ ਇਹਦਾ?
ਫੋਨ ਤੇ ਰੱਖ ਲਾਂਗੇ ਵੀਰੇ।
ਮੰਨ ਲਾ ਜੇ ਕੋਈ ਚਾਹਵਾਨ ਵੀ ਰੱਖਣ ਵਾਲਾ ਹੋਇਆ ਤਾਂ ਆਪਾਂ ਸੇਲ ਕਰ ਦਾਂਗੇ।
ਆਪਾਂ ਇਸ ਚੀਜ਼ ਦੀ ਗਾਰੰਟੀ ਵੀ ਲੈ ਸਕਦੇ ਹਾਂ, ਭਾਵੇਂ DNA ਕਰਵਾ ਲੇ, ਉਧਰ ਖਲੀ ਵਾਲੀ ਲਾਈਨ, ਇੱਧਰ ਨਵਾਬ ਦੀ, ਇਸ ਚੀਜ਼ ਦੀ ਵੀ ਆਪਾਂ ਜ਼ਿੰਮੇਵਾਰੀ ਲੈਂਦੇ ਹਾਂ।
ਠੀਕ ਹੈ, ਸ਼ੋਰ ਹੈ ਇਸ ਗੱਲੋਂ ਜਮਾ।
ਹਾਂ, ਇਸ ਗੱਲ ਤੋਂ ਸ਼ੋਰ ਹੈ।
ਤੇ ਨੰਬਰ ਬੋਲੀਂ ਕੰਟੈਕਟ ਦੁਬਾਰੇ ਆਪਣਾ।
94635 09645।
ਪਿੰਡ ਮੂਲਵਾਲ, ਜ਼ਿਲ੍ਹਾ ਸੰਗਰੂਰ। ਤੋਰੀਂ ਮਾੜਾ ਜਿਹਾ ਖੋਲ ਕੇ ਕੱਟੇ ਨੂੰ ਇਹਨੂੰ। ਤੇ ਬਾਕੀ ਸਿੰਗ ਵਗੈਰਾ ਦੇਖੋ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਕੱਟੇ ਦਾ, ਬਿਲਕੁਲ ਕੁੰਡਾ ਸਿੰਗ ਆ। ਤੇ ਬਾਕੀ ਥੱਲੇ ਮੂਤਰੀ ਵਗੈਰਾ ਦੇਖ ਸਕਦੇ ਹੋ ਕੱਟੇ ਦੀ, ਬਹੁਤ ਚੰਗੀ। ਤੇ ਰਾਜੀ ਸਮਿਆ ਪਲਿਆ ਵਾ ਬਹੁਤ ਜ਼ਿਆਦਾ ਕੱਟਾ। ਤੋਰ ਦੀ ਪਿੱਠ ਪੁੜੇ ਦੀ ਬਣਤਰ ਦੇਖੋ ਤੇ ਸੋਹਣਾ ਮਾਲੀ ਚੰਗਾ ਤਿਆਰ ਹੋ ਨਵਾਬ ਦਾ। ਤੇ ਜਿਹਦੀ ਮਾਂ ਸਰਸਵਤੀ ਆ, ਉਹਦੇ ਪੇਟੋਂ ਗਾਹਾਂ ਨਵਾਬ, ਨਵਾਬ ਦੇ ਗਾਹਾਂ ਮੰਨ ਕੇ ਚਲੋ ਖਲੀ ਵਾਲੀ ਲਾਈਨ ਦੇ ਵਿੱਚੋਂ ਇਹ ਕੱਟਾ ਪੈਦਾ ਹੋਇਆਗਾ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਸਾਫ ਸੁਥਰੀ ਚੰਗੀ, ਸੋਹਣਾ ਸੁਨੱਖਾ ਵਧੀਆ ਮਾਲੀ ਤਿਆਰ ਹੋਊਗਾ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਖਲੀ ਵਾਲੀ ਇਹਦੀ ਮਾਂ ਆ ਗਈ ਤੇ ਆਪ ਸ਼ੋਅਰ ਨਵਾਬ ਦਾ ਜਮਾ ਹੈ। ਟੈਸਟੀਕਲ ਵਗੈਰਾ ਦੇਖ ਸਕਦੇ ਨੇੜੇ ਤੋਂ, ਪੂਰੇ ਸਾਫ ਸੁਥਰੇ ਟੈਸਟੀਕਲਾਂ ਦਾ। ਸੋਹਣੀ ਅੱਗੇ ਇਹਨੇ ਬਰੀਡਿੰਗ ਤਿਆਰ ਕਰਨੀ ਆ। ਜਿਹੜੇ ਵੀਰ ਨੇ ਫਾਰਮ ਦੀ ਖਾਤਰ ਰੱਖਣਾ ਤਾਂ ਵੀਰ ਨਾਲ ਤੁਸੀਂ ਕਨੈਕਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਦੂਜਾ ਮੇਲ ਕਾਫ ਜਦੋਂ ਥੋੜਾ ਵੱਡਾ ਹੋਊਗਾ, ਉਹ ਵੀ ਆਪਾਂ ਸੇਲ ਕਰ ਦਾਂਗੇ ਨਾ।
ਉਹ ਵੀ ਸੇਲ ਕਰ ਦਾਂਗੇ।
ਹਲੇ ਮੱਝ ਦੁੱਧ ਦਿੰਦੀ ਹੈ ਹਨਾ?
ਹਾਂ, ਕਿਉਂਕਿ ਉਹ ਡਰਾਈ ਕਰਨ ਵਾਲੀ ਆ, ਉਹ 6.5 ਮਹੀਨਿਆਂ ਦੀ ਗੱਭਣ ਹੋ ਗਈ।
ਤੇ ਐਤਕੀ ਫਿਰ ਠੀਕ ਹੈ। ਸੋ ਵੀਰੋ, ਕੋਈ ਵੀ ਇਹ ਮੇਲ ਕਾਫ ਤੁਹਾਡੇ ਪਸੰਦ ਹੋਵੇ ਤਾਂ ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।